ਇਹਨਾਂ ਨੇ ਇੱਥੇ ਬੜਾ ਲੰਮਾ ਸਮਾਂ ਕਿਰਤ ਵੀ ਕੀਤੀ, ਸਮਾਜ ਨੂੰ ਇੱਥੋਂ ਹੀ ਬਹੁਤ ਉਦਾਸੀਆਂ ਦੀ ਸ਼ੁਰੂਆਤ ਕੀਤੀ ਤੇ ਇੱਥੋਂ ਹੀ ਉਹਨਾਂ ਨੇ ਜੋ ਜੋ ਸੰਦੇਸ਼ ਸੀਗਾ, ਇਹ ਜੋ ਇੱਥੇ ਪਵਿੱਤਰ ਵੇਈਂ ਵਗਦੀ ਆ, ਉਹਦੇ ਚੋਂ ਬਾਹਰ ਨਿਕਲ ਕੇ ਇਹ ਬਹੁਤ ਵੱਡਾ ਸਾਡੇ ਲਈ ਜਿਹੜਾ ਇੱਕ ਮਾਰਗਦਰਸ਼ਨ ਜੋ ਸਾਡੀ ਜ਼ਿੰਦਗੀ ਲਈ, ਸਾਡੀ ਕੌਮ ਲਈ ਜਿਹੜਾ ਬਹੁਤ ਜ਼ਰੂਰੀ ਸੀ, ਉਹਨਾਂ ਨੇ ਦਿੱਤਾ ਹੈ। ਤੇ ਉਹਨਾਂ ਨੇ ਆਪਣਾ ਸਾਰਾ ਸੁੱਖ ਆਰਾਮ ਸਾਰੇ ਤਿਆਗ ਕੇ, ਤੇ ਜਿੱਦਾਂ ਗੁਰੂ ਮਹਾਰਾਜ ਭਾਈ ਗੁਰਦਾਸ ਕਹਿੰਦੇ ਨੇ, ਚੜ੍ਹਿਆ ਸੋ ਦਿਨ ਭਰਤ ਲਖਾਈ, ਆਪਣੇ ਲੋਕਾਂ ਨੂੰ ਉਹ ਸੁਖੀ ਕਰਨ ਵਾਸਤੇ ਆਪਣੇ ਸੁੱਖ ਆਰਾਮ ਉਹਨਾਂ ਨੇ ਤਿਆਗ ਦਿੱਤੇ। ਤੇ ਉਹਨਾਂ ਨੇ ਪੂਰੀ ਦੁਨੀਆ 'ਚ ਬਹੁਤ ਵੱਡੇ ਏਰੀਏ 'ਚ ਭਰਮਣ ਕੀਤਾ ਤੇ ਉਹਨਾਂ ਨੇ ਲੋਕਾਂ ਨੂੰ ਇਹ ਜਿਹੜੇ ਉਹ ਜਿੱਦਾਂ ਕਿ ਜਿਹਨਾਂ ਕੁਬੁੱਧ ਕਰਮ ਤੇ ਰੋਗ ਹਟਾਏ, ਕਿ ਬੁਰੇ ਕੰਮਾਂ ਤੋਂ ਰੋਕ ਕੇ ਉਹਨਾਂ ਨੂੰ ਚੰਗੇ। ਉਹਨਾਂ ਨੇ ਇੱਥੇ ਬੜਾ ਲੰਮਾ ਸਮਾਂ ਕਿਰਤ ਵੀ ਕੀਤੀ, ਸਮਾਜ ਨੂੰ ਇੱਥੋਂ ਹੀ ਬਹੁਤ ਉਦਾਸੀਆਂ ਦੀ ਸ਼ੁਰੂਆਤ ਕੀਤੀ ਤੇ ਇੱਥੋਂ ਹੀ ਉਹਨਾਂ ਨੇ ਜੋ ਜੋ ਸੰਦੇਸ਼ ਸੀਗਾ, ਇਹ ਜੋ ਇੱਥੇ ਪਵਿੱਤਰ ਵੇਈਂ ਵਗਦੀ ਆ, ਉਹਦੇ ਚੋਂ ਬਾਹਰ ਨਿਕਲ ਕੇ ਇਹ ਬਹੁਤ ਵੱਡਾ ਸਾਡੇ ਲਈ ਜਿਹੜਾ ਇੱਕ ਮਾਰਗਦਰਸ਼ਨ ਜੋ ਸਾਡੀ ਜ਼ਿੰਦਗੀ ਲਈ, ਸਾਡੀ ਕੌਮ ਲਈ ਜਿਹੜਾ ਬਹੁਤ ਜ਼ਰੂਰੀ ਸੀ, ਉਹਨਾਂ ਨੇ ਦਿੱਤਾ ਹੈ। ਤੇ ਉਹਨਾਂ ਨੇ ਆਪਣਾ ਸਾਰਾ ਸੁੱਖ ਆਰਾਮ ਸਾਰੇ ਤਿਆਗ ਕੇ, ਤੇ ਜਿੱਦਾਂ ਗੁਰੂ ਮਹਾਰਾਜ ਭਾਈ ਗੁਰਦਾਸ ਕਹਿੰਦੇ ਨੇ, ਚੜ੍ਹਿਆ ਸੋ ਦਿਨ ਭਰਤ ਲਖਾਈ, ਆਪਣੇ ਲੋਕਾਂ ਨੂੰ ਉਹ ਸੁਖੀ ਕਰਨ ਵਾਸਤੇ ਆਪਣੇ ਸੁੱਖ ਆਰਾਮ ਉਹਨਾਂ ਨੇ ਤਿਆਗ ਦਿੱਤੇ। ਤੇ ਉਹਨਾਂ ਨੇ ਪੂਰੀ ਦੁਨੀਆ 'ਚ ਬਹੁਤ ਵੱਡੇ ਏਰੀਏ 'ਚ ਭਰਮਣ ਕੀਤਾ ਤੇ ਉਹਨਾਂ ਨੇ ਲੋਕਾਂ ਨੂੰ ਇਹ ਜਿਹੜੇ ਉਹ ਜਿੱਦਾਂ ਕਿ ਜਿਹਨਾਂ ਕੁਬੁੱਧ ਕਰਮ ਤੇ ਰੋਗ ਹਟਾਏ, ਕਿ ਬੁਰੇ ਕੰਮਾਂ ਤੋਂ ਰੋਕ ਕੇ ਉਹਨਾਂ ਨੂੰ ਚੰਗੇ। ਇਹਨਾਂ ਨੇ ਇੱਥੇ ਬੜਾ ਲੰਮਾ ਸਮਾਂ ਕਿਰਤ ਵੀ ਕੀਤੀ, ਸਮਾਜ ਨੂੰ ਇੱਥੋਂ ਹੀ ਬਹੁਤ ਉਦਾਸੀਆਂ ਦੀ ਸ਼ੁਰੂਆਤ ਕੀਤੀ ਤੇ ਇੱਥੋਂ ਹੀ ਉਹਨਾਂ ਨੇ ਜੋ ਜੋ ਸੰਦੇਸ਼ ਸੀਗਾ, ਇਹ ਜੋ ਇੱਥੇ ਪਵਿੱਤਰ ਵੇਈਂ ਵਗਦੀ ਆ, ਉਹਦੇ ਚੋਂ ਬਾਹਰ ਨਿਕਲ ਕੇ ਇਹ ਬਹੁਤ ਵੱਡਾ ਸਾਡੇ ਲਈ ਜਿਹੜਾ ਇੱਕ ਮਾਰਗਦਰਸ਼ਨ ਜੋ ਸਾਡੀ ਜ਼ਿੰਦਗੀ ਲਈ, ਸਾਡੀ ਕੌਮ ਲਈ ਜਿਹੜਾ ਬਹੁਤ ਜ਼ਰੂਰੀ ਸੀ, ਉਹਨਾਂ ਨੇ ਦਿੱਤਾ ਹੈ। ਤੇ ਉਹਨਾਂ ਨੇ ਆਪਣਾ ਸਾਰਾ ਸੁੱਖ ਆਰਾਮ ਸਾਰੇ ਤਿਆਗ ਕੇ, ਤੇ ਜਿੱਦਾਂ ਗੁਰੂ ਮਹਾਰਾਜ ਭਾਈ ਗੁਰਦਾਸ ਕਹਿੰਦੇ ਨੇ, ਚੜ੍ਹਿਆ ਸੋ ਦਿਨ ਭਰਤ ਲਖਾਈ, ਆਪਣੇ ਲੋਕਾਂ ਨੂੰ ਉਹ ਸੁਖੀ ਕਰਨ ਵਾਸਤੇ ਆਪਣੇ ਸੁੱਖ ਆਰਾਮ ਉਹਨਾਂ ਨੇ ਤਿਆਗ ਦਿੱਤੇ। ਤੇ ਉਹਨਾਂ ਨੇ ਪੂਰੀ ਦੁਨੀਆ 'ਚ ਬਹੁਤ ਵੱਡੇ ਏਰੀਏ 'ਚ ਭਰਮਣ ਕੀਤਾ ਤੇ ਉਹਨਾਂ ਨੇ ਲੋਕਾਂ ਨੂੰ ਇਹ ਜਿਹੜੇ ਉਹ ਜਿੱਦਾਂ ਕਿ ਜਿਹਨਾਂ ਕੁਬੁੱਧ ਕਰਮ ਤੇ ਰੋਗ ਹਟਾਏ, ਕਿ ਬੁਰੇ ਕੰਮਾਂ ਤੋਂ ਰੋਕ ਕੇ ਉਹਨਾਂ ਨੂੰ ਚੰਗੇ। ਇਹਨਾਂ ਨੇ ਇੱਥੇ ਬੜਾ ਲੰਮਾ ਸਮਾਂ ਕਿਰਤ ਵੀ ਕੀਤੀ, ਸਮਾਜ ਨੂੰ ਇੱਥੋਂ ਹੀ ਬਹੁਤ ਉਦਾਸੀਆਂ ਦੀ ਸ਼ੁਰੂਆਤ ਕੀਤੀ ਤੇ ਇੱਥੋਂ ਹੀ ਉਹਨਾਂ ਨੇ ਜੋ ਜੋ ਸੰਦੇਸ਼ ਸੀਗਾ, ਇਹ ਜੋ ਇੱਥੇ ਪਵਿੱਤਰ ਵੇਈਂ ਵਗਦੀ ਆ, ਉਹਦੇ ਚੋਂ ਬਾਹਰ ਨਿਕਲ ਕੇ ਇਹ ਬਹੁਤ ਵੱਡਾ ਸਾਡੇ ਲਈ ਜਿਹੜਾ ਇੱਕ ਮਾਰਗਦਰਸ਼ਨ ਜੋ ਸਾਡੀ ਜ਼ਿੰਦਗੀ ਲਈ, ਸਾਡੀ ਕੌਮ ਲਈ ਜਿਹੜਾ ਬਹੁਤ ਜ਼ਰੂਰੀ ਸੀ, ਉਹਨਾਂ ਨੇ ਦਿੱਤਾ ਹੈ। ਤੇ ਉਹਨਾਂ ਨੇ ਆਪਣਾ ਸਾਰਾ ਸੁੱਖ ਆਰਾਮ ਸਾਰੇ ਤਿਆਗ ਕੇ, ਤੇ ਜਿੱਦਾਂ ਗੁਰੂ ਮਹਾਰਾਜ ਭਾਈ ਗੁਰਦਾਸ ਕਹਿੰਦੇ ਨੇ, ਚੜਿਆ ਸੋ ਦਿਨ ਭਰਤ ਲਖਾਈ, ਆਪਣੇ ਲੋਕਾਂ ਨੂੰ ਉਹ ਸੁਖੀ ਕਰਨ ਵਾਸਤੇ ਆਪਣੇ ਸੁੱਖ ਆਰਾਮ ਉਹਨਾਂ ਨੇ ਤਿਆਗ ਦਿੱਤੇ। ਤੇ ਉਹਨਾਂ ਨੇ ਪੂਰੀ ਦੁਨੀਆ 'ਚ ਬਹੁਤ ਵੱਡੇ ਏਰੀਏ 'ਚ ਭਰਮਣ ਕੀਤਾ ਤੇ ਉਹਨਾਂ ਨੇ ਲੋਕਾਂ ਨੂੰ ਇਹ ਜਿਹੜੇ ਉਹ ਜਿੱਦਾਂ ਕਹਿੰਦੇ ਨੇ ਕੁਬੁੱਧ ਕਰਨ ਤੇ ਲੋਕ ਹਟਾਏ ਕਿ ਬੁਰੇ ਕੰਮਾਂ ਤੋਂ ਰੋਕ ਕੇ ਉਹਨਾਂ ਨੂੰ ਚੰਗੇ।